ਮਹਾਰਾਜ ਦਾ ਬਾਣਾ ਪਾ ਕੇ ਤੇ ਜਿਹੜੀ ਉਗਰਾਹੀ ਕਰਕੇ ਅਸੀਂ ਪੀਜੀਆਈ ਲੰਗਰ ਲਾਉਨੇ ਆ, ਅਸੀਂ ਅਨੰਦਪੁਰ ਸਾਹਿਬ ਲੰਗਰ ਆ। ਸਾਹਮਣੇ ਤੁਹਾਡੀ ਗੱਡੀ ਉਹ ਖਲੋਤੀ ਆ। ਇਹ ਸੰਗਤਾਂ ਨੂੰ ਗੁੰਮਰਾਹ ਕਰਕੇ ਅਸੀਂ ਫਲਾਣੇ ਥਾਂ ਸਾਡਾ ਲੰਗਰ ਆ, ਢੀਂਗੜੇ ਥਾਂ ਲੰਗਰ ਆ। ਇਹ ਮਹਿਤਾ ਰੋਡ, ਪਿੰਡ ਨਵਾਂ ਪਿੰਡ ਤੀਰਥਪੁਰੇ ਗੱਡੀ ਫੜੀ ਗਈ ਇਹਨਾਂ ਦੀ। ਬੇਨਤੀ ਆ, ਮੈਂ ਹੱਥ ਜੋੜ ਕੇ ਕਰਦਾ ਵਾਂ ਤੇ ਗੁਰੂ ਘਰ ਨੂੰ ਆਪਾਂ ਬਦਨਾਮ ਨਾ ਕਰੀਏ। ਜੇ ਸੇਵਾ ਦੇਣੀ ਆ ਤੇ ਗੁਰੂ ਰਾਮਦਾਸ ਦਾ ਵੀ ਕਿੱਡਾ ਤਗੜਾ ਘਰ ਆ, 24 ਘੰਟੇ ਲੰਗਰ ਚੱਲਦੇ, ਲੱਖਾਂ ਹੀ ਕਰੋੜਾਂ ਸੰਗਤਾਂ ਆਣ ਕੇ ਛਕਣ ਡਈ ਆ। ਜੇ ਜ਼ਿਆਦਾ ਹੀ ਆਪਾਂ ਸੇਵਾ ਨੂੰ ਆ, ਯਾਤਰਾ ਤੇ ਕਦੇ ਵੀ ਜਾਂਦੀ ਆ, ਆਪਾਂ ਸੇਵਾ ਦਸਵੰਧ ਉੱਥੇ ਕੱਢ ਦਈਏ, ਇਹਨਾਂ ਲਟੇਰਿਆਂ ਕੋਲੋਂ ਬਚੋ। ਆ ਦੋਵੇਂ ਇੱਕ ਰੱਜਿਆ ਗੋਲੀਆਂ ਨਾਲ, ਇਹ ਆਂਦਾ ਮੈਂ ਮੋਹਾਲੀ ਦਾ ਵਾਂ। ਇੱਕ ਬੰਨੇ ਅਨੰਦਪੁਰ ਸਾਹਿਬ ਲਿਖਿਆ ਵਾ, ਇੱਕ ਬੰਨੇ ਹੇਮਕੁੰਟ ਲਿਖਿਆ ਉਹਨਾਂ ਨੇ। ਗੱਡੀ ਦਾ ਨੰਬਰ ਕਿਦੋਂ ਦਾ ਵਾ, ਉਹ ਗੋਲੀਆਂ ਨਾਲ ਰੱਜਿਆ ਵਾ। ਜਦੋਂ ਆਪਾਂ ਉਗਰਾਹੀ ਤੇ ਤੁਰਦੇ, ਕੋਈ ਖਾ ਕੇ ਕੋਈ ਰੱਜ ਕੇ ਤੁਰਦੇ ਆ। ਮਾਫ ਕਰਨਾ, ਏਦਾਂ ਨਾ ਕਰੋ। ਇਹ ਗੁਰੂ ਦੀਆਂ ਸੇਵਾਵਾਂ ਜਿਹੜੀਆਂ ਵਾ, ਬਾਬੇ ਮੇਜਰ ਸਿੰਘ ਨਾਲ ਗੱਲ ਕਰ ਲਓ ਤੇ ਮੈਂ ਹੀ ਗੱਡੀ ਛੱਡ ਦਿੰਦੇ ਆ। ਸਾਨੂੰ ਫੋਨ ਕਰਾ ਲਓ ਬਾਬੇ ਮੇਜਰ ਸਿੰਘ ਦਾ, ਤੁਸੀਂ ਫੜ ਲਈ ਆ, ਬਾਬੇ ਮੇਜਰ ਸਿੰਘ ਦਾ ਫੋਨ ਆਊਗਾ ਤੇ ਅਸੀਂ ਗੱਡੀ ਛੱਡ ਦਿਆਂਗੇ। ਪਿੰਡ ਤੀਰਥਪੁਰਾ, ਬਟਾਲਾ ਰੋਡ ਤੇ ਜਾਂ ਮੇਰਾ ਮਹਿਤਾ ਰੋਡ, ਇਹ ਡੇਰੇ ਤੇ ਮੇਰੇ ਵੀਰ ਗੱਡੀ ਫੜੀ ਗਈ ਨਾ ਦੋ ਵਾਰੂਆਂ ਦੀ। ਇਹ ਪਹਿਲੋਂ ਕਹਿੰਦੇ ਆ ਬਾਬੇ ਜੀਵਨ ਸਿੰਘ ਦਾ ਲੰਗਰ, ਫੇਰ ਕਹਿੰਦੇ ਆ ਸਾਡਾ ਵਾ ਆਪਣੇ ਅਨੰਦਪੁਰ ਸਾਹਿਬ ਲੰਗਰ ਆਵੇ, ਉੱਤੇ ਲਿਖਿਆ ਅਨੰਦਪੁਰ ਸਾਹਿਬ ਇਹਨਾਂ ਨੇ। ਫੇਰ ਇਹ ਵੱਲੇ ਦਾ ਨਾਂ ਲੈਂਦੇ ਆ। ਇਹ ਦੋਵੇਂ ਫੜੇ ਗਏ, ਇਹਨਾਂ ਕੋਈ ਗੱਲ ਕੋਈ ਨਹੀਂ ਆਉਣ ਡਈ। ਇਹ ਤੀਜੇ ਦਿਨ ਚੌਥੇ ਦਿਨ ਉਗਰਾਹੀ ਲੈਣ ਆਉਂਦੇ ਆ। ਆ ਭੈਣ ਦੱਸਿਓ ਬੋਲ ਕੇ ਤੇ ਕਿੰਨੀ ਵਾਰ ਉਗਰਾਹੀ ਖੜੀ ਨਾ ਤੁਹਾਡੇ?
ਹਾਂਜੀ, ਖੜੀ ਖੜੀ ਆ ਜੀ, ਦੋ ਵਾਰੀ ਖੜੀ ਆ। ਇਹਨਾਂ ਨੇ ਅਨੰਦਪੁਰ ਸਾਹਿਬ ਦੇ ਕਰਕੇ ਖੜੀ ਆ ਵੀ ਅਸੀਂ ਅਨੰਦਪੁਰ ਸਾਹਿਬ ਦੀ ਸੇਵਾ ਵਾ, ਹੋਲੇ ਮਹੱਲੇ ਦੀ ਸੇਵਾ ਵਾ।
ਹਾਂ।
ਤੇ ਦੋ ਵਾਰੀ ਉਗਰਾਹੀ ਲੈ ਕੇ ਗਏ ਆ।
ਆ ਵੇਲੋ ਭੈਣ ਨੇ ਕਹਿਤਾ ਵਾ ਤੇ ਦੋ ਵਾਰਾਂ ਸਾਡੇ ਕੋਲ ਅਨੰਦਪੁਰ ਸਾਹਿਬ ਦੇ ਨਾਂ ਨੂੰ ਉਗਰਾਹੀ ਲੈ ਗਏ ਆ।
ਉਹ ਤੀਰਥਪੁਰ ਪਿੰਡ 'ਚ।
ਫੇਰ ਕਹਿੰਦੇ ਸਾਡੇ ਵੱਲਾ ਲੰਗਰ ਆ। ਫੇਰ ਆਂਦਾ ਬਾਬੇ ਜੀਵਨ ਸਿੰਘ ਦਾ, ਸਾਡੀ ਬਾਬੇ ਮੇਜਰ ਸਿੰਘ ਨਾਲ ਗੱਲ ਹੋ ਗਈ ਆ ਮਾਂਗੇ। ਇੱਕ ਮਿੰਟ ਭੈਣ, ਭੈਣ ਇੱਕ ਮਿੰਟ।
5-6 ਦਿਨ ਹੋ ਗਏ।
ਮਾਂਗੇ ਸਾਡੀ ਗੱਲ ਹੋ ਗਈ ਆ ਬਾਬੇ ਮੇਜਰ ਸਿੰਘ ਨਾਲ, ਉਹਨੇ ਕਿਹਾ ਵਾ ਤੇ ਖਿੱਦੋ ਵਾਲੀਆਂ ਵੀ ਉਗਰਾਹੀ ਕਰਕੇ ਇਹ ਲੈ ਗਏ ਆ। ਇਹਨਾਂ ਨੂੰ ਗੱਲ ਕੋਈ ਨਹੀਂ ਅਗਾੜੀ ਆਈ। ਝੂਠੇ ਬੰਦੇ ਆ, ਮੇਰੀ ਗੱਲ ਸੁਣ ਵੀਰ, ਇਹ ਝੂਠੇ ਬੰਦੇ ਆ। ਤੇ ਸੰਗਤਾਂ ਦੇ ਅਗਾੜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਆਪਾਂ ਸੇਵਾ ਪਾਉਣੀ ਤੇ ਹਰਿਮੰਦਰ ਸਾਹਿਬ ਲਾਗੇ ਆ, ਲੱਖਾਂ ਹੀ ਕਰੋੜਾਂ ਸੰਗਤ ਉੱਥੇ ਪ੍ਰਸ਼ਾਦਾ ਛਕਣ ਡਈ ਆ। ਇਹ ਸੇਵਾ ਦੇ ਨਾਂ ਨੂੰ ਇਹ ਆਪਣੇ ਘਰਾਂ ਨੂੰ ਖੜਦੇ ਆ, ਜ਼ਹਿਰ ਆਪਣੇ ਬੱਚਿਆਂ ਨੂੰ ਦੇਣ ਡਏ, ਜ਼ਹਿਰ ਬੀਜਣ ਡਏ ਆ। ਤੇ ਮੈਂ ਸੰਗਤਾਂ ਅਗਾੜੀ ਹੱਥ ਜੋੜ ਕੇ ਇਹੋ ਬੇਨਤੀ ਕਰਦਾ, ਆਵੇ ਸੰਗਤ ਤੀਰਥਪੁਰੇ ਦੀ ਆਈ ਆ, ਇਹ ਜੋ ਫੈਸਲਾ ਦਊ। ਇਹ ਇਹਨਾਂ ਦੇ ਪਿੰਡ ਹੀ ਗੱਡੀ ਫੜੀ ਗਈ ਆ ਤੇ ਫੜੀ ਵੀ ਡੇਰੇ ਤੇ ਗਈ ਆ। ਡੇਰੇ ਘੁਮਾਓ, ਆ ਡੇਰੇ ਤੇ ਵੇਖ ਲਓ। ਉਹ ਭੈਣਾਂ ਦੀ ਦੋ ਵਾਰਾਂ ਮੇਰੇ ਕੋਲ, ਦੋ ਵਾਰਾਂ ਦੀ ਮੇਰੇ ਕੋਲ ਅਨੰਦਪੁਰ ਸਾਹਿਬ ਨੂੰ ਉਗਰਾਹੀ ਲੈ ਗਏ ਆ। ਸਾਡਾ ਵੀ ਨਾਮ ਬਦਨਾਮ ਕਰਾਉਣ ਡੇ ਵਿੱਚੇ ਹੀ, ਵਿੱਚੇ ਬਾਬੇ ਮੇਜਰ ਸਿੰਘ ਦਾ ਆਉਣ ਡਿਆ ਵਾ, ਬਾਬੇ ਮਨਮੋਹਨ ਸਿੰਘ ਦਾ ਆਉਣ ਡਿਆ ਵਾ, ਤੇ ਉਗਰਾਹੀ ਉਹਨਾਂ ਦੇ ਨਾਂ ਤੇ ਆ, ਤੇ ਦੋਵੇਂ ਚੋਰ ਨਿਕਲੇ ਆ। ਇਹ ਕਿਸੇ ਦੇ ਬੰਦੇ ਨਹੀਂ, ਕੋਈ ਇਹਨਾਂ ਦਾ ਬੈਕ ਸਾਈਡ ਗੁਰਦੁਆਰਾ ਨਹੀਂ ਹੈਗਾ, ਕੋਈ ਇਹਨਾਂ ਦਾ ਲੰਗਰ ਨਹੀਂ ਹੈਗਾ। ਆਹ ਗੋਲੀਆਂ ਨਾਲ ਲੱਦਿਆ ਹੁੰਦਾ, ਮੈਂ ਭਿੰਡੀਆਂ ਦਾ ਵਾਂ। ਇੱਧਰ ਆਓ, ਤੂੰ ਵੀ ਦੱਸ। ਆਹ ਭਿੰਡੀਆਂ ਦਾ ਦੱਸਦਾ ਵਾ, ਆਹ ਵੱਡਾ ਲੁਟੇਰਾ ਵਾ। ਆਹ ਜਿਹੜਾ ਇਹ ਕਹਿੰਦਾ ਮੈਂ ਮੋਹਾਲੀ ਤੋਂ ਆਇਆ ਵਾਂ, ਤੇ ਗੱਡੀ ਵੇਖ ਲਓ, ਉੱਤੇ ਕੁਝ ਲਿਖਿਆ, ਥੱਲੇ ਕੁਝ, ਗਾੜੀ ਨਾਲ ਨੰਬਰ ਪਲੇਟ ਤੇ ਟੇਪ ਲਾਈ, ਹੁਣ ਅਸੀਂ ਟੇਪ ਲਾਈ।
ਨੰਬਰ ਪਲੇਟ ਤੇ ਮਾਰ।
ਆਹ ਵੇਖ ਲਓ, ਇਹ ਹੁਣ ਸੰਗਤ ਆ ਤੀਰਥਪੁਰੇ ਦੀ, ਇਹ ਉਹਨਾਂ ਦੇ ਪਿੰਡ ਤੀਰਥਪੁਰੇ ਗੱਡੀ ਫੜੀ ਗਈ ਆ। ਇਹ ਸੰਗਤ ਫੈਸਲਾ ਦੇਵੇ ਇਹਨਾਂ ਨੂੰ, ਇਹਨਾਂ ਨੂੰ ਪਤਾ ਲੱਗ ਜੂ ਨਾਲੇ ਕਿਦਾਂ ਉਗਰਾਹੀਆਂ ਕਰਦੀਆਂ। ਤੇ ਇਹਨਾਂ ਝੂਠਿਆਂ ਕੋ ਬਚੋ, ਇਹਨਾਂ ਉੱਤੇ ਲੋਹ ਲੰਗਰ ਲਿਖਾਏ ਜੋ, ਹੱਥਾਂ 'ਚ ਤੋੜੇ ਜੋ, ਪੀਪੇ ਫੜੇ ਜੋ, ਜਿਹੜੇ ਵੀ ਚੋਰ ਆ, ਅਸੀਂ ਤੁਹਾਨੂੰ ਇਹੋ ਕਹਿੰਦੇ ਨਾ ਲੋਹ ਲੰਗਰ ਲਿਖਾਏ ਆ। ਸੇਵਾ ਪਾਉਣੀ ਬਾਬੇ ਭੂਰੀ ਵਾਲੇ ਆ, ਬਾਬੇ ਖਡੂਰ ਸਾਹਿਬ ਵਾਲੇ, ਬਾਬੇ ਹਜ਼ੂਰ ਸਾਹਿਬ ਵਾਲੇ ਆ। Darbar Sahib ਆ ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ ਵੇਖੋ, ਗੜ੍ਹ ਸ਼ੰਕਰ ਤੋਂ ਲੈ ਕੇ ਤੇ ਅਨੰਦਪੁਰ ਸਾਹਿਬ ਤੱਕ ਸੜਕ ਬਣ ਰਹੀ ਆ, ਉਹ ਸੰਗਤ ਦੇ ਸੰਯੋਗ ਨਾਲ ਬਣ ਰਹੀ ਆ। ਸੀਸੇ ਵਾਂਗੂ ਚਮਕਦੇ ਆ ਗੁਰੂ ਦੀਆਂ ਕਾਰਜਾਂ ਦੀਆਂ ਸੇਵਾਵਾਂ। ਤੇ ਇਹਨਾਂ ਲਟੇਰਿਆਂ ਨੇ ਇਹਨਾਂ ਤੱਕ ਸਵੇਰੇ ਇਕੱਠੇ ਕਰ ਲਏ, ਦੁਕਾਨ ਨੂੰ ਵੰਡ ਲੈਂਦੇ ਜਾ ਕੇ। ਇਹਨਾਂ ਕੋ ਮੈਂ ਸੰਗਤ ਅਗਾੜੀ ਹੱਥ ਜੋੜਦਾ ਵਾਂ, ਇਹਨਾਂ ਲਟੇਰਿਆਂ ਕੋ ਬਚੋ, ਜਿੰਨੇ ਵੀ ਆਉਂਦੇ ਲੋਹ ਲੰਗਰ ਲਿਖਾ ਕੇ। ਤੇ ਆ ਦੋ ਜਣੇ ਉਗਰਾਹੀ ਕਰਨ ਦੇ ਜੋ ਆ, ਵੇਖੋ ਇਹਨਾਂ ਦੀ ਹਾਲਤ ਵੇਖੋ, ਕਦੀ ਖੇਨਾ ਫੋਨ ਤੇ ਗੱਲ ਕਰਾਂਦੇ, ਕਦੀ ਖੇਨਾ, ਕੋਈ ਬੈਕ ਸਾਈਡ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।